ਅੱਜ ਵਿਧਾਨ ਸਭਾ ਹਲਕਾ ajnala ਦੇ ਵਿੱਚ ਪਿੰਡਾਂ ਦੇ ਬੁਨਿਆਦੀ ਵਿਕਾਸ ਵਾਸਤੇ 65 ਲੱਖ ਰੁਪਏ ਦੇ ਚੈੱਕ ਜਿਹੜੇ ਉਹ ਵੰਡੇ ਆ। ਅਗਲੇ ਮਤਲਬ 2 ਮਹੀਨਿਆਂ 'ਚ, ਸਮਝ ਲਓ ਕਿ ਅਪ੍ਰੈਲ, ਮਈ, ਜੂਨ, 3 ਮਹੀਨਿਆਂ 'ਚ ਚਾਰ ਚੁਫੇਰੇ ਗਰਾਂਟਾਂ ਹੀ ਗਰਾਂਟਾਂ ਆ ਜਾਣਗੀਆਂ ਤੇ ਹਰ ਕਿਸਮ ਦਾ ਵਿਕਾਸ ਜਿਹੜਾ ਉਹ ਪਿੰਡਾਂ ਦਾ ਸਰਬਪੱਖੀ ਹੋਊਗਾ। ਸਾਡੇ ਅਜਨਾਲੇ ਦੇ ਕਰੀਬ ਮਤਲਬ ਜਿਹੜਾ 180 ਸਕੂਲਾਂ ਨੂੰ ਵੱਖ-ਵੱਖ ਜਿਹੜੇ ਫੰਡ ਹੈ ਉਹ ਰਿਲੀਜ਼ ਹੋਏ ਆ। ਟੋਟਲ ਸਾਡੇ 219 ਸਕੂਲ ਆ, ਥੋੜ੍ਹੇ ਸਕੂਲ ਰਹਿ ਗਏ ਜਿੱਥੇ ਪੈਸੇ ਨਹੀਂ ਆਏ, ਉਹ ਵੀ ਹੁਣ ਆ ਜਾਣਗੇ। ਉਹ ਆ ਕਿ ਹੁਣ ਵਿਕਾਸ ਜਿਹੜਾ ਉਹ ਪੰਜਾਬ ਦੇ ਵਿੱਚ ਆ ਜਿਹੜੇ 2 ਸਾਲ ਨੇ, ਇਹਨਾਂ 2 ਸਾਲਾਂ ਦੇ ਵਿੱਚ ਰਿਕਾਰਡ ਤੋੜ ਵਿਕਾਸ ਜਿਹੜਾ ਆਪਾਂ ਕਰਾਂਗੇ। ਅੱਜ ਵਿਧਾਨ ਸਭਾ ਹਲਕਾ ajnala ਦੇ ਵਿੱਚ ਪਿੰਡਾਂ ਦੇ ਬੁਨਿਆਦੀ ਵਿਕਾਸ ਵਾਸਤੇ 65 ਲੱਖ ਰੁਪਏ ਦੇ ਚੈੱਕ ਜਿਹੜੇ ਉਹ ਵੰਡੇ ਆ। 2 ਦਿਨ ਪਹਿਲਾਂ ਵੀ, 3 ਦਿਨ ਪਹਿਲਾਂ ਵੀ ਦਿੱਤੇ ਸੀਗੇ। ਹੁਣ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਲਰੇਡੀ ਅਨਾਉਂਸਮੈਂਟ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਬੁਨਿਆਦੀ ਢਾਂਚਾ ਹੈ, ਜਿਹੜਾ ਹੁਣੇ ਹੀ ਬਜਟ ਸੈਸ਼ਨ ਲੰਘ ਕੇ ਗਿਆ, ਉਹਦੇ ਵਿੱਚ ਵੀ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਭਾਰਤ ਸਿੰਘ ਚੀਮਾ ਹੋਣਾਂ ਨੇ ਬੁਨਿਆਦੀ ਢਾਂਚੇ ਵਾਸਤੇ, ਉਹਨਾਂ ਨੇ ਪਿੰਡਾਂ ਦੇ ਛੱਪੜ ਠੀਕ ਕਰਨ ਵਾਸਤੇ, ਸਟੇਡੀਅਮ ਬਣਾਉਣ ਵਾਸਤੇ, ਫਿਰਨੀਆਂ, ਗਲੀਆਂ, ਨਾਲੀਆਂ ਬਣਾਉਣ ਵਾਸਤੇ ਜਿਹੜੇ ਉਹਦੇ ਲਈ ਐਤਕਾਂ ਵੱਖਰੇ ਫੰਡ ਰੱਖੇ ਆ। ਉਹ ਪੈਸੇ ਜਿਹੜੇ ਆ ਸਾਡੇ ਹੁਣ ਸਹਿਜ ਸਹਿਜੇ ਆਉਣੇ ਸ਼ੁਰੂ ਹੋ ਗਏ। ਅਗਲੇ ਮਤਲਬ 2 ਮਹੀਨਿਆਂ 'ਚ, ਸਮਝ ਲਓ ਕਿ ਅਪ੍ਰੈਲ, ਮਈ, ਜੂਨ, 3 ਮਹੀਨਿਆਂ 'ਚ ਚਾਰ ਚੁਫੇਰੇ ਗਰਾਂਟਾਂ ਹੀ ਗਰਾਂਟਾਂ ਆ ਜਾਣਗੀਆਂ ਤੇ ਹਰ ਕਿਸਮ ਦਾ ਵਿਕਾਸ ਜਿਹੜਾ ਉਹ ਪਿੰਡਾਂ ਦਾ ਸਰਬਪੱਖੀ ਹੋਊਗਾ। ਅਸੀਂ 7 ਤਰੀਕ ਤੋਂ ਸਕੂਲਾਂ ਦੇ ਵਿੱਚ ਜਿਹੜਾ ਜਾ ਰਹੇ, ਸਕੂਲਾਂ ਦੇ ਵਿੱਚ ਅਸੀਂ ਨੀਂਹ ਪੱਥਰ ਜਿਹੜੇ ਕੰਮ, ਜਿਹੜੇ ਪੈਸੇ ਸਕੂਲਾਂ 'ਚ ਆ ਰਹੇ, ਉਹ ਵੀ ਰੱਖਣੇ ਆ, ਤੁਹਾਨੂੰ ਉੱਥੇ ਲਿਜਾਵਾਂਗੇ ਆਪਾਂ। ਸਾਡੇ ਅਜਨਾਲੇ ਦੇ ਕਰੀਬ ਮਤਲਬ ਜਿਹੜਾ 180 ਸਕੂਲਾਂ ਨੂੰ ਵੱਖ-ਵੱਖ ਜਿਹੜੇ ਫੰਡ ਹੈ ਉਹ ਰਿਲੀਜ਼ ਹੋਏ ਆ। ਟੋਟਲ ਸਾਡੇ 219 ਸਕੂਲ ਆ, ਥੋੜ੍ਹੇ ਸਕੂਲ ਰਹਿ ਗਏ ਜਿੱਥੇ ਪੈਸੇ ਨਹੀਂ ਆਏ, ਉਹ ਵੀ ਹੁਣ ਆ ਜਾਣਗੇ। ਬਾਕੀ ਸਾਰੇ ਸਕੂਲਾਂ ਦੇ ਵਿੱਚ ਕਿਤੇ ਫਰਨੀਚਰ ਵਾਸਤੇ ਗ੍ਰਾਂਟ ਆ ਗਈ, ਕਿਤੇ ਟਾਇਲਟ ਵਾਸਤੇ ਆ ਗਈ, ਕਿਤੇ ਹਰ ਕਿਸਮ ਦੀ ਗ੍ਰਾਂਟ ਜਿਹੜੀ ਆਈ ਆ, ਜੋ ਵੀ ਸਕੂਲਾਂ ਲਈ ਚਾਹੀਦਾ ਸੀ। ਮੇਰੇ ਕਹਿਣ ਤੋਂ ਮਤਲਬ ਆ ਕਿ ਹੁਣ ਵਿਕਾਸ ਜਿਹੜਾ ਉਹ ਪੰਜਾਬ ਦੇ ਵਿੱਚ ਆ ਜਿਹੜੇ 2 ਸਾਲ ਨੇ, ਇਹਨਾਂ 2 ਸਾਲਾਂ ਦੇ ਵਿੱਚ ਰਿਕਾਰਡ ਤੋੜ ਵਿਕਾਸ ਜਿਹੜਾ ਆਪਾਂ ਕਰਾਂਗੇ। ਜਿੰਨੇ ਪਿੰਡਾਂ ਦੇ ਪੁਰਾਣੇ ਕੰਮ ਅੜੇ ਆ, ਖਾਸ ਤੌਰ ਤੇ ਛੱਪੜਾਂ ਦੇ ਉੱਤੇ, ਅਸੀਂ ਮਤਲਬ ਬੜਾ ਕੰਮ ਕਰਨ ਜਾ ਰਹੇ ਹਾਂ। ਅਸੀਂ ਤੈਅ ਕੀਤਾ ਕਿ ਪੰਜਾਬ ਦਾ ਕੋਈ ਵੀ ਛੱਪੜ ਜਿਹੜਾ ਉਹ ਸਾਫ਼ ਹੋਣ ਤੋਂ ਨਾ ਰਹਿ ਜੇ। ਪੰਜਾਬ ਦਾ ਛੱਪੜ ਜਿਹੜਾ ਉਹ ਸੀਚੇਵਾਲ ਮਾਡਲ ਦੇ ਰਾਹੀਂ ਉਹਨੂੰ ਬਣਾ ਕੇ ਤੇ ਪਾਣੀ ਸਾਫ਼ ਕਰਕੇ ਛੱਪੜਾਂ ਦਾ, ਉਹ ਪਾਣੀ ਜਿਹੜਾ ਖੇਤੀ ਲਈ ਜਿਹੜਾ ਯੂਜ਼ ਕੀਤਾ ਜਾਵੇ। ਸੋ ਅੱਜ ਵਿਕਾਸ ਵਾਸਤੇ ਆਪਾਂ 65 ਲੱਖ ਦੇ ਚੈੱਕ ਜਿਹੜੇ ਵੰਡੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਚੈੱਕ ਜਿਹੜੇ ਦਾਂਗੇ, ਉਦੋਂ ਵੀ ਤੁਹਾਨੂੰ ਸੱਦਾਂਗੇ। ਸੋ ਮੇਰੀ ਤੇ ਸਾਰਿਆਂ ਨੂੰ ਇਹ ਬੇਨਤੀ ਹੈ, ਜਿਹੜੇ ਵੀ ਭਰਾ ਸਰਪੰਚ ਪੰਚ ਚੈੱਕ ਲੈ ਕੇ ਜਾਂਦੇ, ਮੈਂ ਉਹਨਾਂ ਨੂੰ ਕਹਿੰਦਾ ਕਿ ਯਾਰ ਪੈਸਾ ਗ੍ਰਾਂਟ ਦਾ ਕੋਈ ਖਰਾਬ ਨਾ ਕਰਿਓ, ਖਾਇਓ ਨਾ, ਸਹੀ ਲਾਇਓ, ਕਿਉਂਕਿ ਪਹਿਲਾਂ ਹੀ ਪਿੰਡਾਂ ਦਾ ਵਿਕਾਸ ਬਹੁਤ ਪਛੜ ਗਿਆ। ਪਹਿਲੀਆਂ ਸਰਕਾਰਾਂ ਨੇ ਕੀਤਾ ਕੁਛ ਨਹੀਂ, ਜੇ ਕੁਝ ਹੋਇਆ ਵੀ ਮਾੜਾ ਭਲਾ, ਉਹ ਪੈਸੇ ਜਿਹੜੇ ਪਿੰਡਾਂ ਦੇ ਉਹਨਾਂ ਦੇ ਸਰਪੰਚ ਪੰਚ ਹੀ ਉਹ ਖਾ ਗਏ ਤੇ ਵਿਕਾਸ ਦੇ ਪੱਖੋਂ ਪਿੰਡ ਜਿਹੜੇ ਆ ਉੱਦਾਂ ਹੀ ਪਏ ਆ। ਸੋ ਮੈਂ ਸਭ ਨੂੰ ਇਹ ਨਸੀਹਤ ਵੀ ਦਿੱਤੀ ਆ ਔਰ ਮੈਂ ਨਾਲ ਵਾਰਨਿੰਗ ਵੀ ਦਿੱਤੀ ਆ, ਕਿਉਂਕਿ ਸਾਨੂੰ ਵੀ ਵਾਰਨਿੰਗ ਹੈ ਉੱਤੋਂ ਕਿ ਜਿਹੜਾ ਬੰਦਾ ਫੰਡਾਂ ਦੇ ਵਿੱਚ ਕੋਈ ਗੜਬੜ ਕਰਦਾ, ਕੋਈ ਗਬਨ ਕਰਦਾ, ਉਸ ਬੰਦੇ ਦੇ ਖਿਲਾਫ ਸਖਤ ਕਾਰਵਾਈ ਕਰੋ। ਸੋ ਮੇਰਾ ਖਿਆਲ ਹੈ ਕਿ ਸਹੀ ਪੈਸੇ ਲੱਗਣਗੇ, ਪੂਰੇ ਪੈਸੇ ਲੱਗਣਗੇ ਤੇ ਵਿਕਾਸ ਜਿਹੜਾ ਹਰ ਪੱਖ ਤੋਂ ਪੂਰਾ ਕੰਪਲੀਟ ਹੋਏਗਾ।